ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਣਾ ਜਿਸ ਨਵਾਂ ਚੈਨਲ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ, ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਇਸੇ ਹੀ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਪੋਰਟ ਕਰਦੇ ਆ। ਤੇ ਚਲੋ ਆਪਾਂ ਅੱਜ ਵੀਡੀਓ ਸ਼ੁਰੂ ਕਰਦੇ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਕੁਝ ਗੱਲਾਂ, ਕੁਝ ਬਾਤਾਂ। ਤੇ ਆਪਾਂ ਆਪਣੇ ਘਰ ਵਾਪਸ ਆ ਗਏ ਹਾਂ ਤੇ ਆਪਣੇ ਘਰ ਆਪਾਂ ਵਾਪਸ ਆ ਕੇ ਤੇ ਅੱਜ ਆਪਾਂ ਪਹਿਲੀ ਵੀਡੀਓ ਬਣਾਉਂਦੇ ਹਾਂ। ਤੇ ਕੁਛ ਅਲੱਗ ਜਿਹਾ ਮਤਲਬ ਜਿਸ ਤਰ੍ਹਾਂ ਫੀਲ ਹੁੰਦਾ ਆਪਣੇ ਘਰ ਆ ਕੇ, ਇੱਕ ਸੁੱਖ, ਆਨੰਦ, ਹਨਾ, ਤੇ ਬੜਾ ਚੰਗਾ ਲੱਗਣ ਦਿਆ ਵਾ ਕਿ ਆਪਾਂ ਆਪਣੀ ਉਹੀ ਵਾਲੀ ਜਿਹੜੀ ਮਤਲਬ ਜਗ੍ਹਾ ਜਿਸ ਤੇ ਆਪਾਂ ਹਮੇਸ਼ਾ ਵੀਡੀਓ ਬਣਾਉਂਦੇ ਸੀ, ਤੇ ਬੜੇ ਦਿਨਾਂ ਤੋਂ ਆਪਾਂ ਇਹਨੂੰ ਨਾ ਮਤਲਬ ਬੜਾ ਯਾਦ ਕਰਨ ਦੇ ਸੀ, ਬੜਾ ਜਿਸ ਤਰ੍ਹਾਂ ਮਿਸ ਕਰਨ ਦੇ ਸੀ ਇਸ ਜਗ੍ਹਾ ਨੂੰ। ਤੇ ਅੱਜ ਆਪਾਂ ਉਸ ਜਗ੍ਹਾ ਤੇ ਬਹਿ ਗਏ ਆਪਣੀ ਤੇ। ਤੇ ਚਲੋ ਭਈ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਤੇ ਕੁਝ ਗੱਲਾਂ ਕੁਝ ਬਾਤਾਂ ਦੇ ਨਾਲ ਨਾਲ। ਤੇ ਵੀਡੀਓ ਆਪਣੀ ਜਿਹੜੀ ਅੱਜ ਵੀ ਸਕਿਨ ਤੇ ਹੀ, ਆਪਾਂ ਕਿਸ ਤਰ੍ਹਾਂ ਆਪਣੀ ਸਕਿਨ ਦੀ ਕੇਅਰ ਕਰਨੀ ਹੈ, ਕਿਸ ਤਰ੍ਹਾਂ ਆਪਾਂ ਸਕਿਨ ਨੂੰ ਆਪਣੀ ਨੂੰ ਸਾਫ਼ ਸੋਹਣਾ ਬਣਾਉਣਾ ਵਾ। ਤੇ ਬਾਕੀ ਜਦੋਂ ਥੋੜ੍ਹਾ ਜਿਹਾ ਸਫ਼ਰ ਤੋਂ ਆਓ, ਥਕਾਵਟ ਵੀ ਲੱਗਦੀ ਆ ਤੇ ਕੰਮ ਵੀ ਬੜੇ ਜਿਹੜੇ ਆ ਕੁਛ ਨਾ ਕੁਛ ਜਿਹੜੇ ਆ ਹੁੰਦੇ ਆ। ਬਾਕੀ ਮੌਸਮ ਜਿਹੜਾ ਵਾ ਬਿਲਕੁਲ ਮੀਂਹ ਦਾ ਚੱਲਣ ਦਿਆ ਵਾ, ਸਾਰੇ ਹੀ ਬੰਨੇ ਜਿਹੜਾ ਮੀਂਹ ਪੈਣ ਦਿਆ ਵਾ। ਤੇ ਝਾਰਖੰਡ 'ਚ, ਗੁਜਰਾਤ 'ਚ, ਪੰਜਾਬ 'ਚ ਸਭ ਜਗ੍ਹਾ ਮੀਂਹ ਦੇ ਜਿਹੜੇ ਆ ਨਾ ਸਾਰੇ ਜਗ੍ਹਾ ਪੈਣ ਦਿਆ। ਪਿਛਲੇ ਹਫ਼ਤੇ ਜਿਹੜੀ ਹੈ ਨਾ ਬਹੁਤ ਜ਼ਿਆਦਾ ਗਰਮੀ ਪਈ ਸੀ। ਅੱਠ ਤਰੀਕ ਤੋਂ ਲੈ ਕੇ ਤੇਰਾਂ ਚੌਦਾਂ ਤਰੀਕ ਤੱਕ ਬੜੀ ਗਰਮੀ ਦੇ ਦਿਨ ਸੀ। ਤੇ ਹੁਣ ਜਿਹੜੇ ਗਰਮੀ ਆ ਥੋੜ੍ਹੀ ਮੀਂਹ ਤੋਂ ਰਾਹਤ ਮਿਲੀ, ਸਾਰੇ ਹੀ ਬੰਨੇ ਰਾਹਤ ਮਿਲੀ ਆ। ਸਾਰੇ ਬੰਨੇ ਬਹੁਤ ਜ਼ੋਰ ਦੀ ਗਰਮੀ ਪਈ, ਥੋੜ੍ਹੇ ਕੁ ਦਿਨ ਪਈ ਪਰ ਬੜੀ ਗਰਮੀ ਪਈ। ਤੇ ਹੁਣ ਮੀਂਹ ਦੇ ਨਾਲ ਰਾਹਤ, ਜਿੱਥੇ ਰਾਹਤ ਵਾ ਉੱਥੇ ਹੁਣ ਪਰੇਸ਼ਾਨੀ ਵੀ ਆ ਕਿ ਹੁਣ ਮੀਂਹ ਜਿਹੜਾ ਵਾ ਦਿਨ ਰਾਤ ਪਈ ਜਾਂਦਾ, ਇੱਕ ਵੀ ਮਿੰਟ ਰੁਕਣ ਦਾ ਨਾਂ ਨਹੀਂ ਲੈਂਦੇ ਆ। ਤੇ ਬਾਹਰੋਂ ਜਿਹੜੀਆਂ ਚੀਜ਼ਾਂ, ਸਬਜ਼ੀ ਪਾਣੀ ਜੋ ਵੀ ਆ, ਉਹ ਲਿਆਉਣਾ ਬਹੁਤ ਔਖਾ ਹੋ ਜਾਂਦਾ ਵਾ। ਜਦੋਂ ਥੋੜ੍ਹਾ ਕੁ ਚਿਰ ਅਗਰ ਰੁਕ ਜੇ ਤੇ ਵਿੱਚ ਫਰੱਕਾ ਜਿਹਾ ਲੱਗ ਜਾਂਦਾ ਵਾ, ਤੇ ਸਾਡੇ ਮਾਝੇ ਵਿੱਚ ਫਰੱਕਾ ਹੀ ਬੋਲਦੇ ਆ। ਤੇ ਫਰੱਕਾ ਜਿਹਾ ਜਦੋਂ ਲੱਗ ਜਾਂਦਾ, ਥੋੜ੍ਹਾ ਜਿਹਾ ਸੁੱਕ ਸੱਕ ਜਾਂਦੀ ਜ਼ਮੀਨ, ਤੇ ਉਦੋਂ ਬੰਦਾ ਥੋੜ੍ਹਾ ਬਾਹਰ ਦੇ ਕੰਮ ਕਰ ਆਉਂਦਾ, ਫਿਰ ਭਾਵੇਂ ਵਰਨ ਡੈ ਪਏ। ਤੇ ਪਰ ਇੱਥੇ ਇੱਕਦਮ ਪੂਰੀ ਬਰਸਾਤ ਜਿਹੜੀ ਜ਼ੋਰਾਂ ਤੇ ਹੋਣ ਡਈ ਆ ਹੁਣ, ਇੱਕਦਮ ਵੀ ਮਤਲਬ ਰੁਕਣ ਨਹੀਂ ਡਈ, ਹਜੇ ਹੋਰ ਦੋ ਦਿਨ ਪਊਗਾ। ਤੇ ਆਪਾਂ ਜਿਹੜੀ ਆਪਣੀ ਵੀਡੀਓ ਬਣਾਉਣ ਲੱਗੇ ਸੀ, ਗੱਲਾਂ ਕਰਦਿਆਂ ਕਰਦਿਆਂ ਆਪਾਂ ਕਿੱਧਰ ਦੇ ਕਿੱਧਰ ਚੱਲ ਗਏ। ਤੇ ਵੀਡੀਓ ਆਪਾਂ ਬਣਾਉਣ ਲੱਗੇ ਆਪਣੇ ਫੇਸ ਤੇ, ਜਿਨ੍ਹਾਂ ਦੇ ਫੇਸ ਤੇ ਬਹੁਤ ਹੀ ਜ਼ਿਆਦਾ ਜਿਹੜੇ ਆ ਦਾਗ ਰਹਿੰਦੇ ਆ, ਕਾਲੇ ਕਾਲੇ ਦਾਗ ਹੁੰਦੇ ਆ, ਕਈਆਂ ਦੇ ਫੇਸ ਤੇ ਛਾਈਆਂ ਵੀ ਹੁੰਦੀਆਂ ਵਾ, ਕਈਆਂ ਦੇ ਛਾਈਆਂ ਨਹੀਂ ਵੀ ਹੋ ਕੇ ਉਸ ਤਰ੍ਹਾਂ ਹੀ ਦਾਗ ਹੁੰਦੇ, ਕਈਆਂ ਦੇ ਪਿੰਪਲ ਦੇ ਦਾਗ ਹੁੰਦੇ ਆ, ਹਨਾ।
ਤੇ ਬਹੁਤ ਤਰ੍ਹਾਂ ਦੇ ਦਾਗ ਹੁੰਦੇ ਆ। ਤੇ ਅੱਜ ਆਪਾਂ ਉਹਨਾਂ ਦਾਗਾਂ ਵਾਸਤੇ ਇੱਕ ਬਹੁਤ ਹੀ ਵਧੀਆ ਜਿਹੜੀ ਰੈਮੇਡੀ ਲੈ ਕੇ ਆਏ ਆ। ਬਹੁਤ ਵਧੀਆ ਰੈਮੇਡੀ ਆ, ਬਹੁਤ ਛੇਤੀ ਨਾਲ ਬਣ ਕੇ ਤਿਆਰ ਹੋਣ ਵਾਲੀ ਰੈਮੇਡੀ ਆ ਤੇ ਬੜੀ ਆਸਾਨੀ ਨਾਲ ਲਗਾਉਣ ਵਾਲੀ ਆ। ਤੇ ਆਪਾਂ ਤੁਹਾਡੇ ਨਾਲ ਉਹ ਵਾਲੀ ਰੈਮੇਡੀ ਜਿਹੜੀ ਆ ਸ਼ੇਅਰ ਕਰਦੇ ਆ, ਕਿਸ ਤਰ੍ਹਾਂ ਬਣਾਉਣੀ, ਕਿਸ ਤਰ੍ਹਾਂ ਲਗਾਉਣੀ ਆ। ਤੇ ਅੱਜ ਆਪਾਂ ਤੁਹਾਨੂੰ ਡੈਮੋ ਨਹੀਂ ਦੇਵਾਂਗੇ, ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਦੱਸਾਂਗੇ ਕਿਸ ਤਰ੍ਹਾਂ ਲਗਾਉਣੀ ਆ ਤੇ ਕਿਸ ਤਰ੍ਹਾਂ ਆਪਾਂ ਉਹਦਾ ਇਸਤੇਮਾਲ ਕਰਨਾ ਵਾ। ਕਈਆਂ ਭੈਣ ਭਰਾ ਭੈਣਾਂ ਦੇ ਜਿਹੜੇ ਆ ਦਾਗ ਹੁੰਦੇ ਆ ਨਾ, ਉਹਨਾਂ ਨੇ ਬਹੁਤ ਕਰੀਮਾਂ ਵਰਤ ਕੇ ਆਪਣੇ ਜਿਹੜੇ ਦਾਗ ਆ ਹਟਾਉਣ ਦੀ ਬੜੀ ਕੋਸ਼ਿਸ਼ ਕੀਤੀ ਹੁੰਦੀ ਆ, ਪਰ ਦਾਗ ਜਿਹੜੇ ਹਟਦੇ ਨਹੀਂਗੇ। ਤੇ ਆਪਾਂ ਜਿਹੜੀ ਆਪਣੀ ਰਸੋਈ ਦੇ ਵਿੱਚ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦਾ, ਉਸ ਤੋਂ ਹੀ ਆਪਾਂ ਜਿਹੜੇ ਆਪਣੇ ਦਾਗ ਹਟਾਉਣ ਦੇ ਲਈ ਹੀ ਤੁਹਾਡੇ ਨਾਲ ਰੈਮੇਡੀ ਜਿਹੜੀ ਸ਼ੇਅਰ ਕਰਦੇ ਆ। ਤੇ ਰੈਮੇਡੀ ਜਿਹੜੀ ਆ ਉਹ ਆਪਾਂ ਕਿਸ ਤਰ੍ਹਾਂ ਬਣਾਉਣੀ, ਕਿਸ ਤਰ੍ਹਾਂ ਲਗਾਉਣੀ, ਚਲੋ ਦੱਸੀਏ। ਸਭ ਤੋਂ ਪਹਿਲਾਂ ਆਪਾਂ ਮੁਲੱਠੀ ਲੈ ਲੈਣੀ ਆ। ਵੈਸੇ ਤੇ ਜਿਹੜੀ ਮੁਲੱਠੀ ਆ ਉਹ ਇੱਕ ਐਡੀ ਕੁ ਲੱਕੜੀ ਹੁੰਦੀ ਆ, ਪਰ ਬਾਜ਼ਾਰ ਵਿੱਚ ਉਹ ਮੁਲੱਠੀ ਦਾ ਪਾਊਡਰ ਵੀ ਮਿਲ ਜਾਂਦਾ ਵਾ। ਮੁਲੱਠੀ ਜਿਹੜੀ ਆ ਤੁਸੀਂ ਗੋਟੀ ਵੀ ਲਿਆ ਕੇ ਆਪਣੇ ਘਰ 'ਚ ਰੱਖ ਸਕਦੇ ਤੇ ਉਹਦਾ ਪਾਊਡਰ ਮਿਲਦਾ, ਤੁਸੀਂ ਉਹ ਵੀ ਲਿਆ ਕੇ ਰੱਖ ਸਕਦੇ, ਕਿਉਂਕਿ ਲੱਕੜੀ ਦਾ ਪਾਊਡਰ ਬਣਾਉਣਾ ਜਿਹੜਾ ਵਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਵਾ, ਪਾਊਡਰ ਓਨਾ ਬਰੀਕ ਨਹੀਂ ਬਣਦਾ। ਇਸ ਕਰਕੇ ਅਸੀਂ ਜਿਹੜੀ ਮੁਲੱਠੀ ਆ ਉਹਦਾ ਪਾਊਡਰ ਹੀ ਲਿਆਵਾਂਗੇ। ਜਿਹੜੀ ਗੋਟੀ ਮੁਲੱਠੀ ਆ ਉਹ ਕਿਸੇ ਹੋਰ ਦੂਸਰੀ ਰੈਮੇਡੀ ਦੇ ਵਿੱਚ ਦੂਸਰੇ ਤਰੀਕੇ ਨਾਲ ਉਹਨੂੰ ਕੰਮ ਵਿੱਚ ਲਿਆ ਸਕਦੇ ਆ, ਕਿਉਂਕਿ ਮੁਲੱਠੀ ਦੇ ਨਾਲ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਮੁਲੱਠੀ ਦਾ ਆਪਾਂ ਪਾਊਡਰ ਜਿਹੜਾ ਬਾਜ਼ਾਰ ਦੇ ਵਿੱਚੋਂ ਮਿਲਦਾ ਵਾ, ਆਪਾਂ ਉਹ ਪਾਊਡਰ ਲੈ ਆਉਣਾ ਵਾ ਤੇ ਇੱਕ ਚਮਚ ਆਪਾਂ ਜਿਹੜਾ ਪਾਊਡਰ ਦਾ ਲੈਣਾ ਵਾ, ਜਿੰਨਾ ਕੁ ਤੁਹਾਡੇ ਫੇਸ ਤੇ ਲੱਗਣਾ ਵਾ। ਜੇ ਤੁਹਾਡੇ ਫੇਸ ਤੇ ਇੱਥੇ ਇੱਥੇ ਖਾਲੀ ਦਾਗ ਵਾ, ਛਾਈਆਂ ਵਾ, ਤੇ ਤੁਸੀਂ ਥੋੜ੍ਹਾ ਲਗਾਉਣਾ ਵਾ, ਅੱਧਾ ਚਮਚ ਲੈ ਲਓ, ਹਨਾ। ਤੇ ਜੇ ਤੁਹਾਡੇ ਤੁਸੀਂ ਪੂਰੇ ਫੇਸ ਤੇ ਲਗਾਉਣਾ ਵਾ ਤੇ ਤੁਸੀਂ ਉਹਨੂੰ ਕੀ ਕਰੋ, ਇੱਕ ਚਮਚ ਲੈ ਲਓ ਮੁਲੱਠੀ ਦਾ ਪਾਊਡਰ ਤੇ ਵਿੱਚ ਤੁਸੀਂ ਪਾ ਲਓ ਇੱਕ ਚਮਚਾ ਦੁੱਧ ਦਾ। ਕੱਚਾ ਦੁੱਧ ਪਾਓਗੇ, ਸਭ ਤੋਂ ਫਾਇਦੇ ਵਾਲੀ ਚੀਜ਼ ਆ। ਜੇ ਕੱਚਾ ਦੁੱਧ ਨਹੀਂ ਆ ਤੇ ਤੁਸੀਂ ਉਹਦੇ ਵਿੱਚ ਕੀ ਕਰ ਸਕਦੇ, ਉਬਾਲਿਆ ਹੋਇਆ ਦੁੱਧ ਜਿਹੜਾ ਠੰਡਾ ਆਪਾਂ ਫਰਿੱਜ ਵਿੱਚ ਰੱਖਿਆ ਹੁੰਦਾ ਉਹ ਵੀ ਪਾ ਸਕਦੇ ਆ। ਤੇ ਜੇ ਤੁਹਾਡੇ ਕੋਲ ਦੋਵੇਂ ਚੀਜ਼ਾਂ ਨਹੀਂ ਆ ਤੇ ਤੁਸੀਂ ਉਹਦੀ ਜਗ੍ਹਾ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਆ, ਪਰ ਦਹੀਂ ਦਾ ਆਪਾਂ ਕਿਸ ਤਰ੍ਹਾਂ ਇਸਤੇਮਾਲ ਕਰਨਾ ਇਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਤੇ ਤੁਸੀਂ ਦੋਵਾਂ ਦੁੱਧ ਨੂੰ ਤੇ ਮੁਲੱਠੀ ਦੇ ਪਾਊਡਰ ਨੂੰ ਜਿਹੜਾ ਮਿਕਸ ਕਰ ਲੈਣਾ। ਤੁਸੀਂ ਪਹਿਲਾਂ ਅੱਧਾ ਚਮਚ ਮੁਲੱਠੀ ਪਾਊਡਰ ਪਾਇਆ ਜੇ ਤੇ ਵਿੱਚ ਇੱਕ ਚਮਚ ਦੁੱਧ ਦਾ ਪਾਓ। ਪਹਿਲਾਂ ਤੁਸੀਂ ਉਹਨੂੰ ਵੇਖ ਲੈਣਾ ਕਿ ਕਿੰਨਾ ਕੁ ਉਹਦਾ ਜਿਹੜਾ ਵਾ ਪੇਸਟ ਗਾੜ੍ਹਾ ਬਣਦਾ ਵਾ ਜਾਂ ਪਤਲਾ ਬਣਦਾ, ਉਹ ਤੁਸੀਂ ਆਪਣੇ ਤਰੀਕੇ ਦੇ ਨਾਲ ਜਿੰਨਾ ਕੁ ਤੁਹਾਨੂੰ ਚਾਹੀਦਾ ਉਸ ਤਰੀਕੇ ਨਾਲ ਰੱਖ ਦਿਓ। ਉਹਦੇ ਵਿੱਚ ਫਿਰ ਤੁਸੀਂ ਚੰਗੀ ਤਰ੍ਹਾਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਜਿਸ ਜਗ੍ਹਾ ਤੇ ਤੁਹਾਡੇ ਛਾਈਆਂ ਵਾ ਜਾਂ ਦਾਗ ਵਾ, ਜਾਂ ਤੁਸੀਂ ਪੂਰੇ ਫੇਸ ਤੇ ਲਗਾਉਣਾ ਚਾਹੁੰਦੇ, ਆਪਣੇ ਫੇਸ ਨੂੰ ਕਲੀਨ ਕਰਨਾ ਚਾਹੁੰਦੇ ਆ, ਪੂਰੇ ਫੇਸ ਤੇ ਲਗਾ ਲਓ। ਤੇ ਇਹ ਵਾਲੀ ਜਿਹੜੀ ਰੈਮੇਡੀ ਆ ਇਹ ਤੁਸੀਂ ਪਹਿਲੇ ਹੀ ਦਿਨ ਜਦੋਂ ਲਗਾਓਗੇ, ਜੇ ਤੁਹਾਨੂੰ ਇਹਦੇ ਨਾਲ ਕੋਈ ਐਲਰਜੀ ਵਗੈਰਾ ਹੁੰਦੀ ਤਾਂ ਤੁਸੀਂ ਦੂਸਰੇ ਦਿਨ ਨਾ ਲਗਾਇਓ, ਕਿਉਂਕਿ ਬਹੁਤ ਘੱਟ ਹੀ ਲੋਕਾਂ ਨੂੰ ਇਹ ਤੋਂ ਐਲਰਜੀ ਹੁੰਦੀ ਤੇ ਕਿਸੇ ਦੀ ਸਕਿਨ ਹੁੰਦੀ ਵੀ ਹੈ ਜ਼ਿਆਦਾ ਖਰਾਬ ਹੋਈ ਹੋਵੇ, ਬਹੁਤ ਚੀਜ਼ਾਂ ਲਗਾ ਕੇ ਖਰਾਬ ਹੋ ਜਾਵੇ ਤੇ ਉਹਨਾਂ ਨੂੰ ਫਿਰ ਐਲਰਜੀ ਵੀ ਹੋ ਜਾਂਦੀ ਆ, ਹਨਾ। ਜਾਂ ਤੁਸੀਂ ਪਹਿਲਾਂ ਆਪਣੇ ਹੱਥ ਤੇ ਇੱਥੇ ਲਗਾ ਕੇ ਦੇਖ ਲਿਓ।
ਤੇ ਇਹਦੇ ਨਾਲ ਜਿਹੜੇ ਤੁਹਾਡੇ ਦਾਗ ਆ ਚਿਹਰੇ ਤੇ ਬਿਲਕੁਲ ਇੱਕਦਮ ਸਾਫ਼ ਹੋ ਜੂਗੇ। ਤੇ ਦਹੀਂ ਦੇ ਵਿੱਚ ਵੀ ਆਪਾਂ ਇਹਦਾ ਇਸੇ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ। ਦਹੀਂ ਥੋੜ੍ਹਾ ਜਿਹਾ ਲੈ ਕੇ ਤੇ ਤੁਸੀਂ ਇਸੇ ਤਰ੍ਹਾਂ ਉਹਦਾ ਇਸਤੇਮਾਲ ਕਰਕੇ ਇਸ ਤਰ੍ਹਾਂ ਹੀ ਲਗਾ ਸਕਦੇ ਆ। ਬਾਕੀ ਦਹੀਂ ਦਹੀਂ ਲਗਾਉਣ ਵਾਲਾ ਜਿਹੜਾ ਤਰੀਕਾ, ਉਹ ਦੂਸਰਾ ਤਰੀਕਾ ਵਾ, ਪਰ ਜੇ ਤੁਹਾਡੇ ਕੋਲ ਦੁੱਧ ਨਹੀਂ ਹੈ ਤਾਂ ਤੁਸੀਂ ਦਹੀਂ ਵੀ ਅੱਧਾ ਚਮਚ ਲੈ ਕੇ ਉਹ 'ਚ ਮਿਕਸ ਕਰਕੇ ਲਗਾ ਸਕਦੇ ਆ। ਤੇ ਬਾਕੀ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਪਾਂ ਇੱਕ ਨਵਾਂ ਚੈਨਲ ਖੋਲ੍ਹਿਆ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ। ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਤੇ ਸਪੋਰਟ ਕਰਦੇ ਆ। ਤੇ ਆਪਾਂ ਇਸ ਚੈਨਲ ਤੇ ਰੈਮੇਡੀ ਦੇ ਨਾਲ ਨਾਲ ਹੁਣ ਆਪਾਂ ਤੁਹਾਡੇ ਨਾਲ ਕੁਝ ਨਵੀਆਂ, ਕੁਝ ਪੁਰਾਣੀਆਂ ਗੱਲਾਂ ਵੀ ਜਿਹੜੀਆਂ ਸ਼ੇਅਰ ਕਰਿਆ ਕਰਾਂਗੇ। ਤੇ ਕਿਹੜੇ ਭੈਣ ਭਰਾਵਾਂ ਨੇ ਜਿਹੜੇ ਵਾ ਜਿਨ੍ਹਾਂ ਨੂੰ ਨਵੀਆਂ ਪੁਰਾਣੀਆਂ ਗੱਲਾਂ ਦੇ ਵਿੱਚ ਜ਼ਿਆਦਾ ਚੰਗਾ ਲੱਗਦਾ ਵਾ ਸੁਣਨਾ, ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਆਪਾਂ ਉਹ ਵੀ ਇੱਕ ਜਿਹੜਾ ਵਾ ਇਹ ਇਸੇ ਮਤਲਬ ਇਸੇ ਚੈਨਲ ਤੇ ਆਪਾਂ ਇੱਕ ਹੋਰ ਵੀਡੀਓ ਜਿਹੜੀ ਅਪਲੋਡ ਕਰਿਆ ਕਰਾਂਗੇ। ਤੇ ਆਪਾਂ ਫਿਰ ਉਹਦਾ ਟਾਈਮਿੰਗ ਬਣਾ ਦਾਂਗੇ ਕਿ ਆਪਾਂ ਇਹ ਵਾਲੀ ਵੀਡੀਓ ਕਦੋਂ ਪਾਉਣੀ ਤੇ ਉਹ ਕਦੋਂ ਪਾਉਣੀ ਆ। ਤੁਸੀਂ ਪਲੀਜ਼ ਕਮੈਂਟ ਕਰਕੇ ਦੱਸਿਓ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਿਆ ਕਰੋ, ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਪੂਰੀ ਵੀਡੀਓ ਨਹੀਂ ਦੇਖਦੇ ਤੇ ਫਿਰ ਤੁਸੀਂ ਬਹੁਤ ਜ਼ਿਆਦਾ ਸਾਨੂੰ ਕਮੈਂਟ ਕਰਦੇ। ਇਸ ਕਰਕੇ ਪੂਰੀ ਵੀਡੀਓ ਦੇਖ ਲਿਆ ਕਰੋ, ਕਈ ਵਾਰੀ ਸਾਨੂੰ ਫਿਰ ਤੋਂ ਤੁਹਾਨੂੰ ਰਿਪਲਾਈ ਕਰਨਾ ਪੈਂਦਾ ਵਾ, ਇਸ ਕਰਕੇ। ਤੇ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣੇ ਸਤਿ ਸ੍ਰੀ ਅਕਾਲ।